ਅੱਜ ਇਹ ਬਹੁਤ ਵੱਡਾ ਫੈਸਲਾ ਸਰਦਾਰ ਭਗਵੰਤ ਸਿੰਘ ਮਾਨ ਸਰਕਾਰ ਨੇ ਲਿਆਗਾ ਕਿ ਅਸੀਂ ਸੂਬੇ ਦੇ ਉਹ ਵਿਅਕਤੀ ਜਿਨ੍ਹਾਂ ਦੀ ਉਮਰ 50 ਸਾਲ ਤੋਂ ਉੱਪਰ ਆ ਔਰ ਉਹ ਧਾਰਮਿਕ ਸਥਾਨ ਤੇ ਜਾਣਾ ਚਾਹੁੰਦੇ ਨੇਗੇ ਤੋਂ ਸਰਕਾਰ ਨੇ ਉਹਨਾਂ ਲਈ ਪ੍ਰਬੰਧ ਕੀਤਾਗਾ ਕਿ ਅਸੀਂ ਤੁਹਾਨੂੰ ਜਿਹੜਾ ਹੈਗਾ ਧਾਰਮਿਕ ਸਥਾਨ ਤੇ ਦਰਸ਼ਨ ਕਰਾਵਾਂਗੇ ਔਰ ਇਹਦੇ ਲਈ 100 ਕਰੋੜ ਰੁਪਏ ਜਿਹੜਾ 100 CR ਕੁਝ ਫੰਡ ਜਿਹੜਾ ਕੋਲਾਰਡ ਕੀਤਾ ਗਿਆਗਾ ਔਰ ਤੀਰਥ ਯਾਤਰਾ ਤੇ ਜਾਣ ਵਾਲੇ ਜਿਹੜੇ ਯਾਤਰੀ ਹੋਣਗੇ ਉਹਨਾਂ ਦੀ ਰਜਿਸਟ੍ਰੇਸ਼ਨ ਦਾ ਕੰਮ April ਦੇ ਆਖਰੀ ਮਹੀਨੇ ਸ਼ੁਰੂ ਹੋਇਆ ਕਰੂਗਾ ਔਰ ਮਈ ਚ ਯਾਤਰਾ ਜਿਹੜੀ ਆ ਉਹਦਾ ਸ਼ੁਭ ਆਰੰਭ ਹੋਊਗਾ ਔਰ ਸਾਡਾ ਕਿਉਂਕਿ ਪੰਜਾਬ ਇੱਕ ਬਹੁਤ ਹੀ ਅਮੀਰ ਸਭਿਆਚਾਰਕ ਸੂਬਾ ਦਾ ਔਰ ਪੰਜਾਬੀ ਲੋਕ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਨੇਗੇ ਔਰ ਧਾਰਮਿਕ ਵਿਰਕਰਨ ਦਾ ਹੁੰਦੇ ਹੋਏ ਵੀ ਸਭ ਚ ਬਹੁਤ ਹੀ ਬੈਸਮਿੰਦਾ ਚੰਗੀ ਜਿਹੜੀ ਆ ਉਹ ਧਾਰਮਿਕ ਸਾਂਝ ਲੋਕਾਂ 'ਚ ਪੈਦਾ ਹੋਈ ਹੋਈ ਆ ਲੋਕ ਆਪਣੀ ਧਾਰਮਿਕ ਸਾਧਨ ਜਿਹੜਾ ਉਹ برقرار ਰੱਖਦੇ ਨੇਗੇ ਸੋ ਅੱਜ ਇਹ ਬਹੁਤ ਵੱਡਾ ਅਸੀਂ ਅਨਾਉਂਸ ਕੀਤਾਗਾ ਕਿ ਸਾਰੀ ਯਾਤਰਾ ਜਿਹੜੀ ਆ ਉਹ 에어 ਕੰਡੀਸ਼ਨਰ ਯਾਤਰਾ ਹੋਊਗੀ ਆਰਾਮਦਾਇਕ ਹਰ ਹਾਸ ਜਿਹੜੀ ਆ ਉਹਦਾ ਪ੍ਰਬੰਧ ਕੀਤਾ ਜਾਊਗਾ ਔਰ ਖਾਣ ਪੀਣ ਦੀ ਵਿਵਸਥਾ ਜਿਹੜੀ ਆ ਉਹ ਵਿਵਸਥਾ ਦਾ ਪ੍ਰਬੰਧ ਵੀ ਸਰਕਾਰ ਵੱਲੋਂ ਕੀਤਾ ਜਾਊਗਾ ਔਰ ਇਹਦੇ ਅੰਦਰ ਅਸੀਂ ਇੱਕ ਮੈਕੈਨਿਜ਼ਮ ਬਣਾਇਆਗਾ ਦੇ ਡਿਪਾਰਟਮੈਂਟਾਂ ਦੇ ਸੈਕਟਰੀ ਸਹਿਬਾਨ ਜਾਂ ਉਹਨਾਂ ਦੇ ਪ੍ਰਤੀਨਿਧ ਜਿਹੜੇ ਨੇ ਕਿ ਉਹ ਕਮੇਟੀ ਦੇ ਅੰਦਰ ਹੋਣਗੇ ਔਰ ਸਾਰੀਆਂ ਸਾਈਟਸ ਮੰਨ ਲਓ ਕਿਹੜੀ ਸਾਈਟ ਤੇ ਜਾਣਾਗਾ ਪੰਜਾਬ ਦੇ ਲੋਕ ਸ਼੍ਰੀ ਹਰਬੰਦਰ ਸਾਹਿਬ ਦੁਰਗਿਆਣਾ ਮੰਦਿਰ ਜਾਂ ਹੋਰ ਧਾਰਮਿਕ ਸਥਾਨ ਜਾਂ ਯੂਪੀ ਦੇ ਅੰਦਰ ਅਯੁੱਧਿਆ ਮੰਦਿਰ ਦੇਖਣ ਲਈ ਜਾਂ ਹੋਰ ਥਾਵਾਂ ਦੇ ਉੱਤੇ ਜਿੱਥੇ ਵੀ ਕੱਚ ਬਹੁਤ ਸਾਰੀਆਂ ਸਾਈਟਾਂ ਨੇ ਜਿਹੜੀਆਂ ਉਹ ਬੜੀ ਜਲਦੀ ਧਾਰਮਿਕ ਸਾਈਟਾਂ ਨੂੰ ਤਾਂ ਬੜੇ ਜਲਦੀ ਦੱਸ ਰਿਆਂਗੇ ਆਉਣ ਵਾਲੇ ਸਮੇਂ ਵਿੱਚ ਉਹ ਸਾਰੀਆਂ ਸਾਈਟਾਂ ਸਾਡੇ ਮੁੰਡਿਆ ਸਾਹਿਬ ਦਾ ਡਿਪਾਰਟਮੈਂਟ ਹਰਦੀਪ ਮੁੰਡਿਆ ਜੀ ਦਾ ਉਹ ਡਿਪਾਰਟਮੈਂਟ ਆਈਡੈਂਟੀਫਾਈ ਕਰੂਗਾ ਔਰ ਉਸ ਤੋਂ ਬਾਅਦ ਅਸੀਂ ਨਾ ਉਸ ਕਹਾਂਗੇ ਜਿਹਨੇ ਜਾਣਾਗਾ ਉਹ ਆਪਣੀ ਰਜਿਸਟ੍ਰੇਸ਼ਨ ਕਰਾ ਕੇ ਬਸ ਦੇ ਰਾਹੀਂ ਰੇਲ ਗੱਡੀ ਦੇ ਰਾਹੀਂ ਉਹ ਯਾਤਰਾ ਜਿਹੜੀ ਆ ਮੁਫਤ ਕਰ ਸਕਦਾਗਾ ਸੋ ਅੱਜ ਇਹ ਯਾਤਰਾ ਦੀ ਜਿਹੜੀ ਪਰਵਾਨਗੀ ਜਿਹੜੀ ਆ ਉਹ ਅੱਜ ਦੀ ਕੈਬਨਿਟ ਦੇ ਅੰਦਰ ਸਾਰੇ ਸਾਡੇ ਸਾਥੀ ਸਹਿਬਾਨ ਵੱਲੋਂ ਔਰ ਮਾਜੂ ਮੁਖਬਦਰ ਸਰਫ ਕੋ ਹੰਸਰੀਮਾਂ ਦੀ ਬੋਲ ਦਿੱਤੀ ਗਈ ਆ ਇੱਕ ਵੱਡਾ ਫੈਸਲਾ ਮੈਂ ਸਮਝਦਾ ਪੰਜਾਬੀਆਂ ਦੇ ਹੱਕ ਵਿੱਚ ਹੋਇਆਗਾ